ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਚਾਰ ਨਗ ਦੋਸਤੋ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨ ਗਾਵਾਂ ਜਿਹੜੀਆਂ ਗੱਭਣਾਂ ਤੇ ਇੱਕ ਗਾਂ ਜਿਹੜੀ ਸੂਈ ਸੂਈ ਹੋਊਗੀ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਅੱਗੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ। ਹਾਂਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਜੀ।
ਸ਼ੁਕਰ ਹੈ ਜੀ। ਐਡਰੈਸ ਬੋਲ ਦਈਏ ਵੀਰ ਆਪਣਾ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ, ਫੋਨ ਨੰਬਰ ਦਾ ਨਾਮ ਦੱਸ ਦਈਏ।
ਫੋਨ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ, ਨਾਮ ਹਰਪ੍ਰੀਤ ਸਿੰਘ ਜੀ।
ਠੀਕ ਹੈ ਜੀ। ਅੱਜ ਆਪਣੇ ਕੋਲ ਚਾਰ ਨਗ ਹੈ ਗਾਵਾਂ ਦੇ ਵਿੱਚ,
ਹਾਂਜੀ ਹਾਂਜੀ, ਚਾਰ ਨਗ ਆ, ਤਿੰਨ ਪਹਿਲਾਂ ਵਹਿੜਾਂ ਗੱਭਣ ਤਿਆਰ ਆ ਤੇ ਇੱਕ ਸੂਈ ਆ।
ਇੱਕ ਸੂਈ ਹੈ ਨਾ।
ਹਾਂਜੀ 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 ਹਾਂਜੀ, ਸੂਈ ਗਾਂ ਦਾ ਜੀ।
ਤੇ ਆਪਾਂ ਸ਼ੁਰੂ ਕਰ ਲਈਏ ਸੂਈ ਗਾਂ ਤੋਂ ਪਹਿਲਾਂ। ਦੱਸੀਏ ਡਿਟੇਲ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਤੀਸਰਾ ਸੂਆ ਸੂਈ ਖਹਿਰਾ ਸਾਹਿਬ, ਤੇ ਕੋਈ ਦੁੱਧ ਤੇਰਾਂ ਚੌਦਾਂ ਲੀਟਰ, ਅੱਠ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਮੇਲ ਕਾਫ ਮਗਰ ਆ ਜੀ ਇਹਦੇ।
ਅੱਛਾ ਜੀ, ਅੱਛਾ ਜੀ, ਅੱਛਾ, ਵੱਛੇ ਨੂੰ ਜਨਮ ਦਿੱਤਾ ਨੇ।
ਹਾਂਜੀ ਹਾਂਜੀ, ਬੱਚੇ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ ਜੀ। ਦੁੱਧ ਹੁਣ ਤੇਰਾਂ ਕਿਲੋ ਹੈ ਨਾ?
ਤੇਰਾਂ ਲੀਟਰ ਦੁੱਧ ਹੋਊ ਕੰਡੇ ਵਾਲਾ ਜੀ।
ਠੀਕ ਹੈ ਜੀ। ਸੂਆ ਤੀਜਾ ਸੂਈ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਚੈੱਕ ਕਰ ਲਓ, ਤੀਜਾ ਸੂਆ ਸੂਈ, ਤੇਰਾਂ ਕੁ ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ। ਬੱਚਾ ਨੇ ਵੱਛਾ ਦਿੱਤਾ। ਕੱਦ ਕਾਠ ਗਾਂ ਦਾ ਦੋਸਤੋ ਕਰ ਲਓ ਚੈੱਕ। ਲੈ ਚਵਾਈ ਚ ਵੀ ਵੀਰ ਵਧੀਆ ਇੱਕ ਨੰਬਰ ਦੀ।
ਚਵਾਈ ਐ ਇੱਕ ਨੰਬਰ ਖਹਿਰਾ ਸਾਹਿਬ, ਬੱਚਾ ਛੱਡਣ ਦੀ ਲੋੜ ਨਹੀਂ, ਥੱਲੇ ਬਹਿਣਾ ਹੋਵੇ ਤੇ।
ਠੀਕ ਹੈ ਜੀ। ਲਓ ਦੋਸਤੋ ਕਰ ਲਓ ਚੈੱਕ ਜੀ। ਨਿਖੜਵੇਂ ਥਣ ਲੱਗੇ ਚਾਰੇ ਗੈਪ ਦੇ ਵਿੱਚ ਦੋਸਤੋ, ਕੋਈ ਪੋਟ ਛਾਂਗੜੀਆਂ ਨਾਲ। ਹਾਂ ਲਓ ਜੀ, ਕਰੋ ਚੈੱਕ। ਅੱਛਾ ਹਰਪ੍ਰੀਤ ਜੀ, ਦੁੱਧ ਤੇਰਾਂ ਕਿਲੋ ਤਿਆਰ ਹੈ ਜੀ।
ਹਾਂਜੀ ਹਾਂਜੀ, ਤੇਰਾਂ ਲੀਟਰ ਦੀ ਗਰੰਟੀ ਹੋਊਗੀ ਜੀ, ਕੋਈ ਵੀਰ ਭਰਾ ਧਾਰ ਨਾ ਮਾਰੇ ਭਰਾ।
ਠੀਕ ਹੈ ਜੀ। ਕੀ ਮੁੱਲ ਦਾ ਕਰਦੇ ਮੁੱਲ ਦਾ?
ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ ਜੀ, ਤੇ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਪੈਂਹਠ ਹਜ਼ਾਰ ਰੁਪਇਆ ਡਿਮਾਂਡ ਰੱਖੀ ਵੀਰ ਨੇ ਤੇ ਬਾਹਠ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਕਿ ਜਿਹੜਾ ਵੀ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਮਾਣ ਤਾਣ ਥੋੜਾ ਬੜਾ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਇਹਦੇ ਨਾਲ ਜਿਹੜੀ ਬੱਧੀ ਗਾਂ ਵੀਰ ਦੋ ਨੰਬਰ ਦੀ, ਦੱਸੀ ਡਿਟੇਲ।
ਇਹ ਖਹਿਰਾ ਸਾਹਿਬ ਪਹਿਲਾ ਸੂਆ ਸੂਣੀ ਆ ਜੀ, ਤੇ ਮੂੰਹਾਂ ਚਾਰ ਦੰਦ ਆ, ਤੇ ਹਾਂਜੀ ਮੂੰਹਾਂ ਚੌਗੀ ਆ ਜੀ।
ਅੱਛਾ ਜੀ, ਅੱਛਾ, ਚੌਗੀ ਹੈ ਮੂੰਹ। ਕਿੰਨਾ ਕੁ ਟਾਈਮ ਖੜਦੀ ਸੂਣ?
ਸਮਾਂ ਕੋਈ ਇਹਦੇ ਖਹਿਰਾ ਸਾਹਿਬ ਅੱਠ ਦਿਨ ਲੈ ਜਾਊਗੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ,
ਕੱਢੀਏ ਬਾਹਰ ਨੂੰ ਵੀਰ। ਲਓ ਜੀ ਦੋਸਤੋ, ਹਾਂਜੀ, ਚਾਰ ਦੰਦ ਦੋਸਤੋ ਮੂੰਹ ਦੇ ਵਿੱਚੋਂ।
ਚੰਗੇ ਰਿਕਾਰਡ ਵਾਲੀ ਆ, ਬੈੜ ਚੰਗਾ ਦੁੱਧ ਭਰ ਦੂਗੀ।
ਸੂਆ ਪਹਿਲਾਂ ਸੂਣੀ ਤੇ ਅਜੇ ਕੋਈ ਤਕਰੀਬਨ ਅੱਠ ਦਿਨ ਦਾ ਟਾਈਮ ਜਿਹੜਾ ਬਾਕੀ ਦਾ ਸੂਣ ਦੇ ਵਿੱਚ ਪਿਆ ਵਾ। ਸੂਣ ਦੇ ਸਮੇਂ ਤੱਕ ਦੋਸਤੋ ਇਹ ਜਿਹੜੀ ਆਰਡਰ ਕੁਆਲਿਟੀ ਹੈ ਬਹੁਤ ਵਧੀਆ ਤਿਆਰ ਕਰੂਗੀ।
ਲਓ ਜੀ, ਇਹਦੀ ਦੋਸਤੋ ਬਿਊਟੀ ਚੈੱਕ ਕਰ ਲਓ ਫੇਸ ਕੁਆਲਿਟੀ ਦੀ। ਆ ਲਓ ਜੀ, ਕਰੋ ਚੈੱਕ।
ਪੂਰੇ ਵੱਡੇ ਢਾਂਚੇ ਦੀ ਹੈ, ਪੂਰਾ ਵੱਡਾ ਕੱਦ ਕਾਠ ਆ ਜੀ ਇਹਦਾ।
ਹਾਂਜੀ ਹਾਂਜੀ, ਲਓ ਜੀ, ਕਰੋ ਚੈੱਕ ਜੀ। ਦੋਸਤੋ ਆਰਡਰ ਜਿਹੜਾ ਬਹੁਤ ਵਧੀਆ ਤਿਆਰ ਕਰੀ ਜਾਂਦੀ ਹੈ। ਅਜੇ ਟਾਈਮ ਇਹਦੇ ਸੂਣ ਦੇ ਵਿੱਚ ਪਿਆ, ਕਿੰਨਾ ਕੁ ਆਰਡਰ ਤਿਆਰ ਕਰ ਸਕਦੀ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ। ਵਾਲਟ ਲਾ ਕਰੋ ਚੈੱਕ ਬੈਕ ਸਾਈਡ ਤੇ। ਲਓ ਜੀ,
ਬਾਕੀ ਬਿਲਕੁਲ ਐ ਠੰਡੀ ਸੀਲ ਸਰਾਗਾ ਜੀ।
ਹਾਂ ਲਓ ਕਰੋ ਚੈੱਕ ਜੀ।
ਉਹਦੇ ਵੇਖੋ ਤੁਸੀਂ ਆ ਪੂਰਾ ਜਿਹਨੇ ਭਰਨਾ।
ਹਾਂ ਕਰੋ ਜੀ ਚੈੱਕ, ਐ ਜੇ ਰਬੜ ਨੂੰ ਹਵਾਨਾ ਖਿੱਚਿਆ ਜਾਂਦਾ ਜੀ। ਤੇ ਇਹਦੀ ਦੋਸਤੋ ਮਿਲਕ ਵੈਨ ਆ, ਜਿਹੜੀਆਂ ਹਵਾਨੇ ਦੇ ਵੈਨਸ ਆ, ਤੁਸੀਂ ਚੈੱਕ ਕਰ ਸਕਦੇ ਜੋ। ਕਰੋ ਚੈੱਕ ਜੀ। ਅੱਛਾ ਵੀਰ, ਇਹਦਾ ਮੁੱਲ?
ਚਲੋ ਸਭ ਇਦਾਂ ਵੀ ਮੁੱਲ ਜਿਹੜਾ ਇਹਨਾਂ ਤਿੰਨਾਂ ਵਹਿੜਾਂ ਦੇ ਆਪਾਂ ਫੋਨ ਤੇ ਕਰਾਂਗੇ, ਤਿੰਨਾਂ ਗੱਭਣਾਂ ਦੇ ਫੋਨ ਤੇ ਕਰਾਂਗੇ।
ਅੱਛਾ, ਤਿੰਨਾਂ ਗੱਬਣ ਦੇ ਮੁੱਲ ਫੋਨ।
ਜਿਸ ਕਿਸੇ ਨੂੰ ਪਸੰਦ ਆਊਗੀ ਉਹ ਆਪਾਂ ਕਰ ਦਾਂਗੇ ਫੋਨ ਦੇ ਉੱਤੇ ਹੀ।
ਠੀਕ ਹੈ, ਠੀਕ ਹੈ ਜੀ, ਫੋਨ ਤੇ ਗੱਲਬਾਤ ਕਰ ਲਈ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੇ ਨਾਲ ਜਿਹੜੀ ਬੱਧੀ ਗਾਂ ਵੀਰ, ਇਹਦੀ ਦੱਸੀਏ ਡਿਟੇਲ।
ਇਹ ਵੀ ਪਹਿਲਾ ਹੀ ਸੂਆ, ਚਾਰ ਦੰਦ ਆ ਜੀ।
ਇਹ ਵੀ ਚਾਰ ਦੰਦ ਦੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਇਹਦਾ ਸਮਾਂ ਕੋਈ ਅਜੇ ਹਫ਼ਤਾ ਮੰਨ ਕੇ ਚਲੋ ਲੈਂਦੀ ਹੈ ਜੀ।
ਮਤਲਬ ਯਾਨੀ ਕਿ ਇਕੱਠੀਆਂ ਬਰਾਬਰ ਬਰਾਬਰ ਦੇ ਸੂਣ ਹੈ।
ਇਕੱਠੀਆਂ ਬਰਾਬਰ ਦੀਆਂ, ਇੱਕ ਅੱਧੇ ਦਿਨ ਦਾ ਅੱਗਾ ਪਿੱਛਾ ਕਰਨਗੀਆਂ।
ਠੀਕ ਹੈ ਜੀ, ਕੱਢੀਏ ਬਾਹਰ ਵੀਰ ਇਹਨੂੰ। ਲਓ ਦੋਸਤੋ, ਇਹ ਵੀ ਪਹਿਲਾ ਸੂਆ, ਚਾਰ ਦੰਦ ਮੂੰਹ, ਤਕਰੀਬਨ ਬਰਾਬਰ ਟਾਈਮ ਦੋਵੇਂ ਇਕੱਠੀਆਂ ਸੂਣਗੀਆਂ, ਇੱਕ ਦੋ ਦਿਨ ਦਾ ਫਰਕ ਪੈ ਸਕਦਾ। ਕੱਦ ਕਾਠ ਦੋਸਤੋ ਇਹਦਾ ਵੀ ਗਾਂ ਦਾ ਬਹੁਤ ਵਧੀਆ।
ਦੋਵੇਂ ਇੱਕੇ ਫਾਰਮ ਦੇ ਵਿੱਚੋਂ ਆਈਆਂ ਖਹਿਰਾ ਸਾਹਿਬ ਜੀ।
ਠੀਕ ਹੈ ਜੀ, ਆਰਡਰ ਕੁਆਲਿਟੀ ਦੋਸਤੋ ਇਹਨੇ ਵੀ ਬਹੁਤ ਵਧੀਆ ਤਿਆਰ ਕੀਤੀ ਹੈ। ਲਓ ਜੀ, ਲੈ ਵੀਰ, ਬਰੀਡ ਦਾ ਦੋਸਤੋ ਥੋੜਾ, ਹਾਂ ਬਰੀਡ ਦਾ ਫਰਕ ਹੈ, ਬਰੀਡ ਉਹ ਹੋ ਰਿਹਾ, ਇਹ ਹੋ ਰਿਹਾ ਨਾ।
ਬਾਕੀ ਨਵੀਆਂ ਵਹਿੜਾਂ ਖਹਿਰਾ ਸਾਹਿਬ ਦੋਵੇਂ ਹੀ। ਹਾਂਜੀ ਹਾਂਜੀ, ਥੋੜਾ ਬਰੀਡ ਦਾ ਫਰਕ ਹੈ ਜੀ।
ਲਓ ਜੀ, ਕਰੋ ਚੈੱਕ ਜੀ। ਬਾਕੀ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਜਿਹੜਾ ਗੱਭਣ ਪਸ਼ੂ ਨੂੰ ਆਪਣੀ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ।
ਬਾਕੀ ਗੱਬਣ ਦੀ ਕੱਲੀ ਨਹੀਂ ਖਹਿਰਾ ਸਾਹਿਬ, ਆਪਾਂ ਇੱਕ ਬੇਨਤੀ ਕਰਦੇ ਆਂ ਵੀ ਭਾਵੇਂ ਸੂਆ ਸਵਾਇਆ ਆਪਦੀ ਤਸੱਲੀ ਕਰਿਆ ਕਰਨ ਮੇਰੇ ਵੀਰ ਭਰਾ।
ਹਾਂ ਠੀਕ ਠੀਕ ਹੈ ਜੀ,
ਜੇ ਕੋਈ ਆਨਲਾਈਨ ਖਰੀਦਦਾ ਉਹਦੀ ਆਪਣੀ ਸੂਏ ਦੀ ਦੋ ਟਾਈਮ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਜੇ ਕੋਈ ਮੇਰਾ ਵੀਰ ਭਰਾ ਇੱਥੇ ਆ ਕੇ ਚੋ ਕੇ ਤਸੱਲੀ ਕਰਕੇ ਲੈ ਜੇ, ਉਹ ਸਭ ਤੋਂ ਵਧੀਆ।
ਹਾਂਜੀ, ਉਹ ਸਭ ਤੋਂ ਵਧੀਆ ਗੱਲ ਹੈ।
ਤੇ ਬਾਕੀ ਆ ਵੀ ਲਾਮਾ ਮੇਰਾ ਵੀਰ ਨਾ ਕੋਈ ਵੀ ਦਵੇ, ਗਾਰੰਟੀ ਆਪਾਂ ਕੋਈ ਨਹੀਂ ਜੇ ਦਿੰਦੇ ਕਿਸੇ ਚੀਜ਼ ਨੂੰ, ਸਿਰਫ ਦੋ ਟਾਈਮ ਦੀ ਸੂਈ ਦੀ ਗਾਰੰਟੀ ਆ।
ਹਾਂ ਨਹੀਂ, ਸਾਹ ਵਾਲੀ ਚੀਜ਼ ਇਹਦੀ ਕਦੀ ਗਰੰਟੀ। ਹਾਂ
ਕਈ ਮੇਰੇ ਵੀਰ ਭਰਾ ਇਦਾਂ ਕਰਦੇ ਆ ਵੀ ਮਹੀਨੇ ਮਹੀਨੇ ਬਾਅਦ ਫੋਨ ਲਾਈ ਜਾਣਗੇ, ਦੁੱਧੋਂ ਨਹੀਂ ਵਧੀਆ। ਹੁਣ ਆਪਣੀਆਂ ਕਿਹੜੀਆਂ ਘਰ ਦੀਆਂ ਵਾ, ਜਿੰਨਾ ਦੁੱਧ ਹਾਜ਼ਰ ਆ ਮੌਕੇ ਦਾ ਆਪਣਾ ਚੋ ਕੇ ਲੈ ਜਾਣ, ਗਾੜੀ ਅਗਲੇ ਦੀ ਕਿਸਮਤ।
ਹਾਂ, ਨਹੀਂ ਇਹ ਤਾਂ ਗੱਲ ਹੈ। ਹਾਂ ਠੀਕ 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 ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ, ਆਪਾਂ ਵੀ ਗਾੜੀ ਮੁੱਲ ਲੈ ਕੇ ਆਉਣੇ, ਤੁਹਾਨੂੰ ਆ ਘਰੇ ਬਣਾਉਣ ਨਹੀਂ ਦੇ।
ਠੀਕ ਠੀਕ ਠੀਕ, ਹਾਂਜੀ।
ਹਾਂਜੀ ਹਾਂਜੀ।
ਤੇ ਦੱਸੀਏ ਵੀਰ ਇਹ ਨਗੀਨੇ ਬਾਰੇ।
ਇਹ ਨਗੀਨਾ ਜਰਸੀ ਦਾ ਜੀ, ਤੇ ਪਹਿਲਾ ਨਾ ਪਹਿਲਾ ਸੂਆ, ਮੂੰਹੋਂ ਦੋ ਦੰਦ।
ਹਾਂਜੀ ਹਾਂਜੀ, ਮੂੰਹ ਦੋ ਦਾ ਦੋਂਦੀ ਹੈ ਜੀ, ਹਨਾ।
ਹਾਂਜੀ ਹਾਂਜੀ। ਤੇ ਸੈਕ ਦੀ ਆ ਪਤਾ ਡੈਨਮਾਰਕ ਦਾ ਸੀਮਨ ਲੱਗਾ ਪ੍ਰੋਪਰ ਇਹਨੂੰ, ਰਿਕਾਰਡ ਸਾਰਾ ਮਿਲੂਗਾ, ਉਹ ਆਪਣੇ ਕੋਲ ਪਿਆ ਵਾ।
ਅੱਛਾ ਜੀ, ਸੈਕ ਦੀ ਹੈ ਖੁਦ। ਅੱਛਾ ਜੀ, ਜਿਹੜਾ ਅੱਗੇ ਸੀਮਨ ਲੱਗਾ ਡੈਨਮਾਰਕ ਦਾ ਲੱਗਾ।
ਜੇ ਵੀ ਕੋਈ ਵੀਰ ਭਰਾ ਡੈਨਮਾਰਕ ਦਾ ਲੱਗਾ ਜੀ, ਉਹ ਹੈ ਚਾਲੀ ਇੱਕ ਅਠੱਤੀ ਦਾ ਜੀ, ਅਠੱਤੀ ਅਠੱਤੀ।
ਡੈਨਮਾਰਕ ਕਿਹੜਾ ਸੀਮਨ ਹੈਗਾ ਜੀ? ਚਾਲੀ ਇੱਕ ਸੌ ਤੀਹ। ਡੈਨਮਾਰਕ ਚਾਲੀ ਇੱਕ ਸੌ ਤੀਹ ਦਾ ਦੋਸਤੋ ਸੀਮਨ ਲੱਗਾ ਜੀ, ਅਠੱਤੀ ਇੱਕ ਸੌ ਤੀਹ।
ਹਾਂਜੀ ਹਾਂਜੀ।
ਲਓ ਜੀ, ਆਪ ਦੋਸਤੋ ਸੈਕ ਸੀਮਨ ਦੀ ਹੈ।
ਸੈਕ ਦੇ ਸੀਮਨ ਦੀ ਆਪ ਆ।
ਠੀਕ ਹੈ ਜੀ, ਇੰਪੋਰਟਡ ਸੀਮਨ ਦੋਸਤੋ, ਆਪ ਹੀ ਇੰਪੋਰਟਡ ਸੀਮਨ ਦੀ, ਜਿਹੜਾ ਗਾਂ ਸੀਮਨ ਲੱਗਾ ਉਹ ਵੀ ਇੰਪੋਰਟਡ ਹੈ।
ਹਾਂਜੀ ਹਾਂਜੀ।
ਲਓ ਜੀ।
ਥੋੜਾ ਖੈਰਾ ਸਾਹਿਬ ਰਹੀ ਆ ਖੁੱਲੀ ਫਾਰਮ ਦੇ ਵਿੱਚੋਂ ਵੈੜ ਲਈ ਆਪਾਂ ਇਹ, ਇਸ ਕਰਕੇ ਥੋੜਾ ਜਿਹਾ ਕਰਦੀ ਰੱਸੇ ਦਾ ਇਹ।
ਹਾਂਜੀ ਹਾਂਜੀ, ਇਹ ਇੱਕ ਥੋੜਾ ਜਿਹਾ ਤੰਗੀ ਕਰਦੀ ਥੋੜਾ ਜਿਹਾ ਨਾ। ਇਹ ਲਓ, ਮੋੜ ਲਓ, ਮੋੜ ਲਓ, ਮੋੜੋ ਜੀ।
ਤੇ ਬਾਕੀ ਦਾ ਸਮਾਂ ਇਹਦਾ ਹਫਤਾ ਬਾਕੀ ਜੇ ਜੇ।
ਲਓ ਜੀ ਦੋਸਤੋ, ਕਰੋ ਚੈੱਕ। ਆ ਲਓ ਜੀ, ਜਿਹੜੇ ਪਸ਼ੂ ਦੋਸਤੋ ਫਾਰਮ ਚ ਆਉਂਦੇ ਆ ਨਾ, ਇਹ ਕਰਮਾਂ ਵਾਲੀਆਂ ਫਾਰਮਾਂ ਦੇ ਵਿੱਚ ਖੁੱਲੀਆਂ ਰਹਿੰਦੀਆਂ, ਆਪਣੇ ਮਜ਼ੇ ਨਾਲ ਆਜ਼ਾਦੀ ਨਾਲ ਰਹਿੰਦੀਆਂ।
ਬਾਕੀ ਜਿੰਨੂੰ ਮੇਰੇ ਵੀਰ ਭਰਾ ਨੂੰ ਪਰਖਾ ਫੋਨ ਉਹ ਹੀ ਲਾਵੇ, ਕਿਉਂ ਇਹ ਥੋੜਾ ਜਿਹਾ ਰੇਟ ਵੀ ਚੰਗੇ ਦੀ ਜੇ।
ਠੀਕ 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 ਹੈ ਜੀ।
ਹਾਂਜੀ ਹਾਂਜੀ।
ਅੱਛਾ, ਰੇਟ ਇਹਦਾ ਵੀ ਫੋਨ ਤੇ ਹੋਊਗਾ ਜੀ।
ਇਹਦਾ ਵੀ ਫੋਨ ਤੇ ਤਿੰਨਾਂ ਵੈੜਾਂ ਦਾ ਰੇਟ ਜਿਹੜਾ ਫੋਨ ਤੇ ਹੋਊਗਾ, ਬਾਕੀ ਠੰਡੀ ਸੀਲ ਲਾ ਕੇ ਵੇਖ ਲਓ, ਜਿੱਦਾਂ ਮਰਜ਼ੀ ਕੋਈ ਬੈਠਾ ਰਵੇ।
ਲਓ ਜੀ ਦੋਸਤੋ, ਕਰ ਲਓ ਚੈੱਕ। ਹਾਂਜੀ, ਲਓ ਜੀ, ਕਰੋ ਚੈੱਕ।
ਹਾਂਜੀ।
ਦੋਸਤੋ, ਪਹਿਲਾ ਸੂਆ, ਦੋ ਦੰਦ ਮੂੰਹ ਚੋਂ ਵੱਛੀ ਏ ਤੇ ਇਹਦੇ ਨਾਲ ਜਿਹੜੀ ਵਧੀਆ ਵੱਛੀ ਏ ਦੋਸਤੋ, ਚਾਰ ਦੰਦ, ਇਹ ਵੀ ਪਹਿਲਾ ਸੂਆ ਸੂਣੀ ਹੈ। ਉਸ ਤੋਂ ਅੱਗੇ ਤਿੰਨ ਨੰਬਰ ਦੋਸਤੋ ਵੱਛੀ, ਇਹ ਵੀ ਪਹਿਲਾ ਸੂਆ ਸੂਣੀ, ਇਹ ਵੀ ਚਾਰ ਦੰਦ। ਤੇ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਵਿਖਾਈ ਹੈ, ਇਹ ਵੱਛੀ ਦੋਸਤੋ ਤੀਜਾ ਸੂਆ ਸੂਈ ਹੈ। ਇਹਨਾਂ ਪਸ਼ੂਆਂ ਦੀ ਡਿਟੇਲ ਦੋਸਤੋ ਸਾਰੀ ਆਪਾਂ ਵੀਡੀਓ ਦੇ ਵਿੱਚ ਦੱਸਤੀ ਹੈ ਵੀਰ ਨੇ। ਪਸ਼ੂ ਦੋਸਤੋ ਚਾਰ ਵਿਖਾਏ, ਇੱਕ ਗਾਂ ਸੂਈ ਤੇ ਤਿੰਨ ਗਾਵਾਂ ਗੱਭਣ। ਸੂਏ ਸੋਏ ਪਸ਼ੂ ਨੂੰ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਵੱਡੇ ਸਭਰਾ।
ਹੁਣ ਖੈਰਾ ਸਾਹਿਬ ਇਦਾਂ ਵੀ ਆਪਾਂ ਇਹਨਾਂ ਗਾਵਾਂ ਕਰਾ ਕੋਈ ਪ੍ਰੋਫਿਟ ਲਿਆ, ਪਹਿਲਾਂ ਪਹਿਲਾਂ ਸੂਆ ਸੂਣੀਆਂ, ਇਹਦਾ ਕਿ ਕਿਸਮਤ ਕਿੰਨਾ ਕਿੰਨਾ ਨਾ ਦੁੱਧ ਭਰਨਾ, ਤੇ ਫਿਰ ਵੀ ਮੇਰੇ ਵੀਰ ਭਰਾ ਲਾਮਾ ਦੇਣ ਤੇ ਫਿਰ ਮਾੜੀ ਗੱਲ ਆ ਉਹਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਨਹੀਂ ਇਹ ਤੇ ਗੱਲ ਹੈ ਨਹੀਂ ਤੇ ਕਿਉਂਕਿ ਦੂਜਾ ਸੂਆ ਪਸ਼ੂ ਸੋਇਆ ਹੈ ਨਾ ਤਾਂ
ਹਾਂਜੀ ਹਾਂਜੀ। ਬਾਕੀ ਹਾਂ, ਅਸੀਂ ਆਪ ਦਾ ਅੰਦਾਜ਼ਾ ਲਾ ਕੇ ਲਈਆਂ ਵਾ ਵੀ ਕਿੰਨਾ ਦੁੱਧ ਕਰ ਸਕਦੀਆਂ, ਉਸ ਨਾਲ ਅਸੀਂ ਕੀਮਤ ਭਰ ਕੇ ਵਹਿੜਾਂ ਲਈਆਂ। ਤੇ ਗਾਡੀ ਬਰੀਡ ਆ, ਹਾਂਜੀ, ਉਹ ਸਾਡੀ ਕਿਸਮਤ, ਗਾਡੀ ਜਿੰਨੇ ਖਰੀਦਣੀ ਆ ਉਹ ਉਹਦੀ ਬੰਦੇ ਦੀ ਕਿਸਮਤ ਵੀ ਕਿੰਨਾ ਦੁੱਧ ਇਹਦੇ ਕੋਲੋਂ ਚੋ ਸਕਦਾ, ਕਿੰਨਾ ਇਹ ਦੇ ਸਕਦੀਆਂ।
ਕਿਉਂਕਿ ਬਰੀਡ ਸੋਹਣੀ ਹੈ ਨਾ। ਹਾਂ ਹਾਂਜੀ ਹਾਂਜੀ, ਉਹਦੀ ਕਿਸਮਤ। ਹਾਂਜੀ ਠੀਕ ਠੀਕ ਹੈ, ਉਹ ਤਾਂ ਸੇਵਾ ਤੇ ਡਿਪੈਂਡ ਕਰਦੀ ਨਾ ਗੱਲ ਹੈ ਨਾ।
ਹਾਂਜੀ ਹਾਂਜੀ। ਸੇਵਾ ਤੇ ਡਿਪੈਂਡ ਕਰਦਾ ਕਿ ਵਿੱਚ ਵੜ ਕੇ ਤੇ ਕਿਸੇ ਨੇ ਵੇਖਿਆ ਨਹੀਂ ਇਹਦੇ।
ਹਾਂ, ਵੇਖਿਆ ਨਹੀਂ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਸ ਗਾਂ ਦੀ ਜਿਹੜੀ ਮਿਲਕ ਵੈਨਸ ਆ, ਹਵਾਨੇ ਤੇ ਤੁਹਾਨੂੰ ਮੈਂ ਵਿਖਾਉਣਾ। ਆ ਲਓ ਜੀ, ਕਰੋ ਚੈੱਕ। ਇਹ ਦੋਸਤੋ ਇੱਕ ਬੁਲਬੁਲ ਦਾ ਬੱਚਾ ਜੀ ਆ, ਜਰਸੀ।
ਜਰਸੀ ਆਪਾਂ ਲੈਂਦੇ ਆ ਬੜੇ ਸ਼ੌਂਕ ਨਾਲ, ਜੇ ਕਿਸੇ ਨੇ ਵੇਚਣੀ ਹੋਵੇ ਤਾਂ ਵੀ ਕੋਈ ਨਹੀਂ ਵੀਡੀਓ ਪਾ ਵੀ ਦਵੇ ਆਪਾਂ ਨੂੰ, ਫਿਰ ਵੀ ਆਪਾਂ ਸ਼ੌਂਕ ਨਾਲ ਲਵਾਂਗੇ। ਇਹ ਨੀ ਵੀ ਕਿਸੇ ਨੂੰ ਮੁੱਲ ਤਾਰ ਕੇ ਲਵਾਂਗੇ, ਉਹੋ ਜਿਹੀ ਗੱਲ ਨਹੀਂ।
ਠੀਕ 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 ਠੀਕ, ਬਣਦਾ ਮੁੱਲ ਜੋ ਵੀ ਹੋਊਗਾ ਮੌਕੇ ਤੇ।
ਹਾਂਜੀ ਹਾਂਜੀ। ਜੋ ਵੀ ਬਣਦਾ ਮੁੱਲ ਹੋ ਸਾਡਾ ਅਗਲੇ ਨੂੰ ਫਿੱਟ ਪਊ ਤਾਂ ਆਪਾਂ ਲੈ ਵੀ ਸਕਦੇ ਆ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਦੋਸਤੋ, ਐਡਰੈਸ ਇੱਕ ਵਾਰੀ ਵੀ ਤਾਂ ਫੇਰ ਬੋਲ ਦੇਣਾ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਹਰਪ੍ਰੀਤ ਸਿੰਘ ਹੈ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲਦੇ ਆਪਣਾ।
ਫੋਨ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।